ਬੁੱਤ ਬਣਿਆ ਹੋਇਆ ਯਾਦਗਿਰੀ। ਤੇ ਜਿਹੜਾ ਰੌਲਾ ਸੀਗਾ ਮੇਨ ਯਾਰ ਆ ਗੇਟ ਦਾ ਸੀਗਾ। ਇਹ ਸਤਨਾਮ ਦੀ ਯਾਦ 'ਚ ਨਾ ਪੰਚਾਇਤ ਕਿਹੜੇ ਕਿਹੜੇ ਹੋਏ ਖੜੇ ਨੇ ਕਹਿੰਦੇ ਮੁੰਡੇ।
ਫੁੱਲ ਜੀ ਫੁੱਲ four by four turbo engine. ਦੱਸ ਦਾਂਗੇ ਅੱਜ ਕਿ ਸਤਨਾਮ ਕੀ ਚੀਜ਼ ਆ, ਪ੍ਰਵਿੰਦਰ ਕੀ ਚੀਜ਼ ਆ ਸਾਡੇ ਦਿਲ।
ਹਾਂ, ਅੱਜ ਮੋਂਟੀ ਕਹਿੰਦਾ ਕੁੜੀਆਂ ਦੇ ਵਿਆਹ ਕਰਾਉਣੇ ਨੇ ਬਾਈ, ਸਤਨਾਮ ਦੀ ਯਾਦ 'ਚ ਕਰਾ ਦਾਂਗੇ ਆਪਾਂ, ਠੀਕ ਆ। ਆ ਹੈ ਪਿੱਠ ਬੁੱਲ, ਮੈਂ ਝੂਠ ਨਹੀਂ ਬੋਲਦਾ, ਇਹ ਪਿੱਠ ਬੁੱਲ।
ਪਿਟਬੁਲ।
ਇੱਕ ਆ ਸੀਗਾ
ਤੂੰ ਹੱਡੀ ਨਾ ਤੱਕ ਤੇਰੇ ਛਾਤੀ 'ਚ ਲੱਤਾਂ।
ਸਟਾਰਟ ਹੈ ਜੀ।
ਤੇ ਮੁਕੇਸ਼ ਮੁਕੇਸ਼
ਬਾਬੇ ਮੁਕੇਸ਼ ਡਾਊਨ ਆ ਗਿਆ ਇੱਧਰ ਦੇਖੋ, ਛੁਰੇ ਵਾਲਾ। ਆ ਜਾ ਓਏ, ਆ ਜਾ, ਆ ਜਾ, ਆ ਜਾ।
ਫੜ ਲਾ।
ਪੁਲਿਸ ਆ ਗਈ ਦੀ, ਪੁਲਿਸ ਆ ਗਈ ਦੀ, ਪੁਲਿਸ ਡਰੋ ਨਾ ਬਾਬਾ ਜੀ ਦੀ। ਹੈਂ। ਕਿੱਥੇ ਆ ਗਏ? ਭਾਦਸੋਂ ਆ ਗਏ, ਭਾਦਸੋਂ ਕਹਿੰਦੇ ਚੋਬਰ ਐਨ ਕੈਮ ਹੋਏ ਬੈਠੇ ਨੇ ਕਹਿੰਦੇ। ਉਹਦੇ ਸਤਸੰਗ ਤੇ ਚੱਲੇ ਆ, ਆਪਣੇ ਪਰਮਿੰਦਰ ਬਾਈ ਨੇ ਕਰਾਈ ਆ ਘਰੇ, ਤੇ ਉੱਥੇ ਚੱਲੇ ਆ, ਬਸ ਪਹੁੰਚਣ ਵਾਲੇ ਆ। ਭਾਦਸੋਂ ਆ ਗਏ, ਬਾਈ ਨੂੰ ਆਰਡਰ ਕਰਤਾ ਵੀ ਭੁੱਖ ਬੜੀ ਲੱਗੀ ਆ, ਸਮੋਸੇ ਸਮੂਸੇ ਮੰਗਾ ਲਾ। ਸਾਡਾ ਇੱਕ ਬੰਦਾ ਕੁਲਚੇ ਖਾਂਦਾ ਗਿਆ, ਤਾਂ ਹੀ ਉਹਦਾ ਮੂੰਹ ਡਬਲ ਰੋਟੀ ਵਰਗਾ ਹੋਇਆ ਪਿਆ ਖਾ ਖਾ ਕੇ ਕੁਲਚੇ।
ਵੱਡੇ ਮੂੰਹ ਵਾਲਾ।
ਹਾਂ, ਬਿਗ ਬਿਗ ਫੇਸ ਮੈਨ ਹਨਾ, ਐਂ ਕਹਿ ਸਕਦੇ ਆ।
ਭਈਆ ਮੇਰੇ ਡਾਈਟ ਦਾ ਟਾਈਮ ਆ, ਜੂਸ
ਡਾਈਟ ਡਾਈਟ ਕੀ ਹੁੰਦੀ ਆ? ਡਾਈਟ ਹੁੰਦੀ ਆ ਉਦਾਂ ਹੀ।
ਇਹਨੂੰ ਡਾਈਟ ਦਾ ਟਾਈਮ। ਮਾਰਨਿੰਗ ਮਾਰਨਿੰਗ ਜੂਸ ਦਾ ਟਾਈਮ ਹੋ ਗਿਆ।
ਹਾਂ ਹਾਂ, ਤੈਨੂੰ ਗੋਹਾ ਦੋ, ਗੋਹਾ ਦੋ।
ਮਾਰਨੇ ਕੋ ਪਤਾ ਨਸ਼ੇ ਕੀ ਪੀਂਦਾ ਹੁੰਦਾ ਇਹ।
ਪਹੁੰਚਣ ਵਾਲੇ ਆ ਬਾਬੇ, ਬਾਕੀ ਜਾ ਕੇ ਮਿਲਾਉਣੇ।
ਲਓ ਵੀ ਬਾਬੇ,
ਗੁੱਡ ਮਾਰਨਿੰਗ ਹੋ ਚੁੱਕੀ ਹੈ। ਮਾਰਨਿੰਗ ਕਿੱਥੇ ਹੋਈ ਆ?
ਬੱਸ ਲੱਦ ਲਈ।
ਚੌਰੇ ਇਕੱਠੇ ਹੋ ਗਏ ਸਾਰੇ ਅੱਜ। ਆਹ ਦੇਖੋ ਜੀ, ਚੈੱਕ ਕਰੋ। ਉਹ very very big face, big face, big face.
ਚੈੱਕ ਕਰ, ਚੈੱਕ ਕਰ, ਗਲੋ check ਕਰੋ ਜੀ। ਗਲੋ check ਕਰੋ ਯਾਰ।
ਤੇ ਅੱਜ ਚੱਲੇ ਆ ਭੱਲ ਮਾਜਰੇ, ਸਤਨਾਮ ਖੱਟੜਾ ਦੇ ਪਿੰਡ। ਬਾਕੀ ਉੱਥੇ ਜਾ ਕੇ ਮਿਲਿਆਵਾਂਗੇ ਵੀ ਚੱਲੇ ਕਾਹਤੋਂ ਆਗੇ। ਕਿਉਂ?
ਕੋਲ ਕੋਲ ਨੇ ਉੱਥੇ ਮੱਲਾਂ ਦੇ।
ਹਾਂ, ਮੱਲ ਘੁਲਦੇ ਨੇ ਜੀ ਅੱਜ ਉੱਥੇ। ਤੇ ਆਹ ਗੋਲੂ ਪਰਮਾਨ ਵੀ ਲੈ ਕੇ ਆਇਆ ਗੁੰਦਰਾਲੇ ਨੂੰ।
ਸਾਡਾ ਪਹਿਲਾ ਨਾਮ ਰੱਖਿਆ ਵੱਡਾ ਦੂਜਾ ਸੋਈਆਂ
ਹਾਂ,
ਸਾਡਾ ਪਹਿਲਾ
ਵਾਲਾ।
ਇਹ ਛੋਟਾ ਭਾਈ ਆ ਜੀ ਗਿੱਲ ਦਾ।
ਕਰਦਾ ਮੈਂ ਬਾਹਰ ਸੀਗਾ ਜੀ ਮਾੜਾ ਜਿਹਾ।
ਇਹ ਇੱਥੇ ਆ ਗਏ, ਰੋਬਿਨ ਕੋਲ ਆ ਗਏ। ਇੱਥੇ ਦੇ ਚੋਬਰ ਕਹਿੰਦੇ ਆ ਬੜੇ ਦੰਦ ਨਿਕਲਦੇ ਨੇ। ਕੀ ਗੱਲ ਆ? ਕੀ ਆ ਗੱਲ, ਕੀ ਆ ਇਹ?
ਉਹ ਗੱਲ ਯਾਦ ਆ ਗਈ ਮੇਰੇ, ਉਹ ਗੱਲ ਗਲੋ ਚੈੱਕ ਕਰੋ ਜੀ ਮੁੰਡੇ ਦਾ।
ਹਾਂ, ਹੁਣ ਹੁਣ ਕਹੋ ਨਾ ਬੋਲ। ਲੈ ਦਿਖਾ ਦਿਓ ਜੀ ਗਲੋ।
ਓਏ ਉਹਦਾ ਓਏ ਉਹਦਾ
ਉਹ ਇੱਕ ਗੱਲ ਦੇਖ, ਟਮਾਟਰ ਵਰਗਾ ਪਿਆ ਲਾਲ ਲਾਲ ਹਨਾ।
ਅਗਰ ਇਸਕੇ ਜਾਬੜੇ ਅਗਰ ਇਸਕੇ ਜਾਬੜੇ ਮੇਂ ਉਂਗਲ ਫਸ ਗਈ।
ਹਾਂ।
ਮੈਂ ਕਹਿੰਦਾ ਗੱਲ ਕੱਢੀ, ਮੈਂ ਚੱਪਾ ਗਿਆ।
ਸਮੋਸਿਆਂ ਦੀ ਸੇਵਾ ਚੱਲ ਰਹੀ ਆ, ਮੰਗਾ ਰਹੇ ਨੇ ਰੋਬਿਨ ਜੀ, ਗਿੱਲ ਸਾਹਿਬ, ਗਿੱਲ ਡੈਰੀ ਫਾਰਮ ਵਾਲੇ।
ਸਰਦਾਰ ਚੱਪਾ ਆਈ।
ਕਦੋਂ ਜਾਣਾ ਹੁਣ ਆਪਣੇ ਇੱਧਰ?
ਦਸ ਮਿੰਟ ਚ।
ਚਲੋ ਫਿਰ ਪਹੁੰਚ ਗਏ ਜੋਬਰ।
ਸਿੱਧੂ ਬਾਬੂ।
ਗੁਰੀ ਬਾਈ ਸਾਡਾ ਬਾਈ ਵੱਡਾ ਭਰਾ ਗੁਰੀ ਬਾਈ ਸਾਡਾ।
ਕਿੱਥੇ ਗਏ ਨੇ ਵੀਰੇ?
ਕਿਹੜੇ ਕਿਹੜੇ ਹੋਏ ਖੜੇ ਨੇ ਕਹਿੰਦੇ ਮੁੰਡੇ।
ਆ ਗਏ ਜੀ। ਫੁੱਲ ਜੀ ਫੁੱਲ, four by four turbo engine. ਦੱਸ ਦਾਂਗੇ ਅੱਜ ਕਿ ਸਤਨਾਮ ਕੀ ਚੀਜ਼ ਆ, ਪ੍ਰਵਿੰਦਰ ਕੀ ਚੀਜ਼ ਆ ਸਾਡੇ ਦਿਲ 'ਚ।
ਹਾਂ ਅੱਜ ਘੋਲ ਹੋਣੇ ਨੇ ਅੱਜ ਕਹਿੰਦੇ, ਭੱਲ ਮਾਜਰੇ ਘੋਲ ਰੱਖੇ ਹੋਏ ਨੇ।
ਗੋਲੂ ਲਵਾਇਆ ਸੀਗਾ
ਆਹ ਆਹ ਖੜਾ ਸਾਡਾ ਮੇਨ ਭਲਵਾਨ, ਥੋੜਾ ਲੰਗੋਟ ਕਿੱਥੇ ਆ ਜੀ?
ਆਪਾਂ ਉਹ
ਇੱਕ ਇਹ ਸੀ ਆ ਜੀ, ਇੱਕ ਉਹ ਪਿੱਛੇ ਖੜਾ, ਇਹ ਨਵਾਂ ਪੱਠਾ ਚੰਟ ਰਿਹਾ ਜੀ। ਚੋਬਰ ਆਏ ਨੇ ਕਹਿੰਦੇ ਅੱਜ ਕੋਈ ਕੰਮ ਕਰਨ ਇੱਥੇ ਯਾਰ। ਆਪਣੇ ਭਰਾ ਸਤਨਾਮ ਦੀ ਯਾਦ ਚ ਗੇਟ ਬਣਿਆ ਹੋਇਆ ਸਾਹਮਣੇ ਦੇਖਦੇ ਆ। ਐਮਐਲਏ ਨੇ ਪਾਸ ਕਰਿਆ ਦੀ ਸਤਨਾਮ ਦੀ ਯਾਦ ਚ, ਮਤਾ ਪਾਇਆ ਦੀ ਪੰਚਾਇਤ ਨੇ, ਪਰ ਕੋਈ ਬੰਦਾ ਉਹਦੇ ਆਪਦੇ ਬਾਪੂ ਦਾ ਨਾਂ ਲਿਖ ਗਿਆ। ਅੱਜ ਉਹ ਨਾਂ ਲਿਖਣਾ ਆਪਾਂ ਨੇ। ਸਰ ਤੁਸੀਂ ਵਿਚਾਰ ਦਿਓ ਜੀ,
ਵਿਚਾਰ ਅਸੀਂ ਬਸ
ਫੜ ਕੇ ਖੜਨਾ ਜੀ ਮੂਹਰੇ ਹੋ ਕੇ। ਦੇਖੋ ਆਹ ਗੇਟ ਹੈ ਜੀ, ਇੱਥੇ ਸਤਨਾਮ ਦਾ ਨਾਂ ਲਿਖਿਆ ਹੋਇਆ ਸੀ, ਪਰ ਬੰਦੇ ਨੇ ਆਪਦਾ ਨਾਂ ਲਿਖਤਾ।
ਵਿਚਾਰੇ ਵਿਚਾਰ।
ਆਦੇ ਨਾਂ ਚੇਂਜ ਕਰਨ ਆਏ ਨੇ ਗੱਭਰੂ। ਕਿਹੜੇ ਨੇ?
ਪੇਂਟਰ ਸਾਹਿਬ ਨੂੰ ਮਿਲੋ।
ਪੇਂਟਰ ਸਾਹਿਬ ਆ ਸੀਗੇ। ਸਤਿ ਸ੍ਰੀ ਅਕਾਲ ਸਰ। ਸਰ ਕੀ ਬਣੂ ਹੁਣ ਇੱਥੇ, ਕੀ ਕਹਿਣਾ ਚਾਹੁੰਦੇ, ਵਿਚਾਰ ਦਿਓ।
ਬਸ ਬਾਈ ਦਾ ਨਾਮ
ਇੱਕ ਇਹ ਬੜਾ ਗਲਤ ਕੰਮ ਕਰਿਆ ਨਾ।
ਗਲਤ ਕੰਮ ਆ ਵੀ, ਬਹੁਤ ਗਲਤ ਕੰਮ ਹੈ ਜੀ।
ਹੂੰ ਗਲਤ ਕੰਮ ਹੈ। ਭਾਵੇਂ ਸਤਨਾਮ ਨੇ ਨਾਂ ਬਣਾਇਆ ਹੋਇਆ ਸੀ ਪਿੰਡ ਦਾ, ਪਰ ਇਹਨਾਂ ਨੇ ਉਹਦਾ ਨਾਂ ਮਿਟੇ ਕੇ ਆਪਦਾ ਨਾਂ ਲਿਖਤਾ, ਜਦ ਕਿ ਇਹ ਸਾਰਾ ਮਤਿਆਂ 'ਚ ਪਿਆ ਹੋਇਆ ਵੀ ਸਤਨਾਮ ਦੀ ਯਾਦ 'ਚ ਗੇਟ ਬਣੂਗਾ। ਬਲੌਗ 'ਚ ਲੈਣਾ, ਬਲੌਗ 'ਚ ਬਲੌਗ ਦਾ ਲੋੜ ਹੀ ਭੁੱਲ ਗਈ ਤੀ। ਸਵਰਗਵਾਸੀ ਲਿਖ ਦੋ, ਸੱਸਾ ਵਾਵਾ ਕਰ ਦੋ ਮੂਰੇ। ਬਹੁਤ ਮਾੜੀ ਕਰਤੂਤ ਕਰੀ ਆ ਜਿਹੜੇ ਨੇ ਵੀ ਕਰੀ ਆ ਇਹ, ਨਾਂ ਮਟੇ ਕੇ ਸਤਨਾਮ ਦਾ। ਤੇ ਆਹੀ ਨਾਮ ਅੱਜ ਦੁਬਾਰੇ ਲਿਖਣ ਆਏ ਸੀਗੇ। ਅਸਤਰ ਕਿੰਨੇ ਸਮੋਸੇ ਆਰਡਰ ਕਰੇ ਹੋਏ ਨੇ?
ਦੋ ਸੌ
ਦੋ ਸੌ ਸਰ ਜੂਗਾ, ਨਾਲ ਚਾਹ ਹੈ।
ਠੰਡਾ
ਵੇਟ 'ਚ ਬੈਠੇ ਨੇ ਸਾਡੇ ਉੱਪਰ ਵੀ, ਸਾਨੂੰ ਮੌਕਾ ਮਿਲਣਾ ਚਾਹੀਦਾ। ਤੁਹਾਨੂੰ ਮੌਕਾ ਮਿਲੂਗਾ, ਜ਼ਰੂਰ ਮਿਲੂ ਮੌਕਾ, ਤੁਸੀਂ ਬੈਠੋ, ਜ਼ਰੂਰ ਮੌਕਾ ਮਿਲੂਗਾ। ਤੁਸੀਂ ਇੰਨੇ ਸਰੀਰ ਗਰਮ ਕਰੋ,
ਸਰੀਰ ਦਾ ਹਾਲਾ ਗਰਮ ਆ, ਪਤਾ ਨਹੀਂ ਲੱਗ ਰਿਹਾ।
ਮੌਕਾ ਹੀ ਨਹੀਂ ਪਤਾ ਨਾ ਹੀ ਮਿਲੇ ਹੀ ਸਰ ਜੇ ਆਪਣਾ ਕੰਮ। ਇੱਕ ਪਾਸੇ ਲਿਖ ਦੇਖ ਰਹੇ ਨੇ, ਦੂਜੇ ਪਾਸੇ ਵੀ ਲਿਖਣਾ। ਗੱਭਰੂ ਕਹਿੰਦੇ ਤੱਤੇ ਵਾਲੇ ਹੋਏ ਖੜੇ ਨੇਗੇ।
ਤੁਸੀਂ ਤੁਸੀਂ ਆਪਦੇ ਵਿਚਾਰ ਪੇਸ਼ ਕਰਨਾ ਚਾਹੋਗੇ ਜੀ ਵੀ ਇਹ ਗਲਤ ਕੰਮ ਕਰਿਆ ਜਿਹਨੇ ਵੀ ਕਰਿਆ?
ਇਹਦੀ ਗੱਲ ਤਾਂ ਦੇਖ ਲਓ ਜੀ।
ਹਾਂਜੀ।
ਪਹਿਲੀ ਇੱਟਾਂ ਲਵੇ ਬਹਿ ਗਿਆ ਆ ਕੇ।
ਨਾ ਸਹੀ ਗੱਲ ਆ। ਫਿਰ ਸਾਡੇ ਇੱਕ ਬੰਦੇ ਦਾ ਕਹਾਣਾ ਹੁੰਦਾ ਸੀ, ਕਹਿੰਦਾ ਜੇ ਕਿਤੇ ਜਾਣਾ ਲੜਾਈ 'ਚ ਗੱਡੀ ਮੋੜ ਕੇ ਖੜਾਇਆ ਕਰੋ। ਸਹੀ ਹੈ ਨਾ? ਆਪਦੇ ਬੰਦੋਬਸਤ ਲਈ ਪਹਿਲਾਂ ਬੈਠੋ।
ਥੋੜੀ ਥੋੜੀ ਭਲਵਾਨੀ ਹੋ ਜੇ, ਬਹੁਤ ਟਾਈਮ ਹੋ ਗਿਆ ਬਾਈ।
ਘੋਲ ਹੋ ਜਾਣ ਵੀ ਹੋ ਸਕਦੇ ਨੇ, ਕੋਈ ਗੱਲ ਨਹੀਂ, ਮੌਕਾ ਮਿਲ ਸਕਦਾ। ਆਪਣੇ ਲੰਗੋਟ ਜੇਬਾਂ 'ਚ ਹੀ ਨੇ। ਬਸ ਠੀਕ ਹੈ। ਇੱਧਰ ਸਾਡੇ ਜਰਨੈਲ ਸਕੱਤਰ, ਕੌਮੀ ਜਰਨੈਲ ਸਕੱਤਰ, ਸਤਿ ਸ੍ਰੀ ਅਕਾਲ।
ਅਸੀਂ ਆ ਬਾਈ।
ਤੁਸੀਂ ਕੀ ਹੰਬਲਾ ਮਾਰ ਰਹੇ ਹੋ ਇਹ ਚੀਜ਼ 'ਚ? ਕੀ ਕਹਿਣਾ ਚਾਹੋਗੇ?
ਨਾ ਤਿਆਰੀਆਂ ਨੇ ਸਾਡੇ ਵੱਲੋਂ ਪੂਰੀਆਂ, ਪੂਰੇ ਜੀ ਪੂਰੀਆਂ।
ਤਿਆਰੀਆਂ ਨੇ ਜੀ, ਘੋਲ ਲੜਨ ਲਈ ਤਿਆਰ ਹੋ?
ਆਪਾਂ ਤਾਂ ਇੱਕ ਮਤਲਬ ਇੱਕੋ ਹੀ ਡਾਇਲੌਗ ਆ, ਥੋੜਾ ਦੂਰ ਰੱਖੋ ਨਾ ਜੀ।
ਕਿਹੜਾ ਡੌਂਕੀ ਲਾ ਲਾ ਓਏ।
ਨਾ ਨਾ ਥੋੜਾ ਦੂਰ। ਇਹ ਕਿਹੜਾ ਸੀਗਾ ਜੀ ਉਹ, ਖੜ ਜਾ ਭੁੱਲ ਗਿਆ ਜੀ।
ਵੱਡਾ ਬਾਈ ਆ ਫਿਰਦਾ ਸਾਡਾ।
ਨੇੜੇ ਤਾਂ ਉਹ
ਨੇੜੇ ਤਾਂ ਆ ਜਾ ਪ੍ਰਾਹੁਣੇ ਤੇ, ਦੂਰ ਖੜਾ ਹੀ ਝਾਕੀ ਜਾਨਾ।
ਆ ਜਮਾਈ ਦਾ, ਆ ਜਮਾਈ ਖੜਾ ਤੁਹਾਡਾ ਆਇਆ।
ਉਹ ਖੜੇ ਨੇ ਪਾਪਾ ਜੀ ਸਤਨਾਮ ਖੱਟੜਾ ਦੇ ਡੈਡੀ ਜੀ, ਆ ਖੜੇ ਨੇ ਐਨਕਾਂ ਲਾਈ। ਫੜਾਓ ਫੜਾਓ, ਕਿਹੜਾ ਮਿੰਟ ਮਾਰੋ, ਪਹੁੰਚਦੇ ਪਹੁੰਚਦਾ ਕਰ ਦੋ ਰੰਗ। ਇੱਕ ਸਾਈਡ ਨਾਂ ਲਿਖਿਆ ਗਿਆ, ਦੂਜੀ ਸਾਈਡ ਲਾਉਣਾ ਘੋੜੀ। ਹੁਣ ਪੁਲਿਸ ਆ ਗਈ ਤੀ। ਚੱਗੀ ਕੀ ਹੋ ਗਿਆ ਤੀ? ਪੁਲਿਸ ਆ ਗਈ ਤੀ, ਪੁਲਿਸ ਆ ਗਈ ਤੀ, ਪੁਲਿਸ। ਡਰੋ ਨਾ, ਬਾਬਾ ਜੀ ਤੀ। ਹੈਂ। ਇੱਕ ਸਾਈਡ ਲਿਖਿਆ ਗਿਆ, ਦੂਜੀ ਸਾਈਡ ਲਾਉਣਿਆ ਹੁਣ ਘੋੜੀ। ਕਿਉਂ ਚੰਦਰਾ, ਪੁਲਿਸ ਆਈ ਤੀ?
ਆ ਗਏ ਜੀ, ਆ ਗਏ ਚੋਬਰ। ਚੰਡੀਗੜ੍ਹ ਵਾਲੇ ਵੀ ਪਹੁੰਚ ਗਏ। ਆ ਮੁੰਦਰਾਂ ਵਾਲੇ ਨੂੰ ਪੁਲਿਸ ਪੁੱਛਿਆ ਸੀਗਾ, ਆ ਮੁੰਦਰਾਂ ਵਾਲਾ ਇਹਨੂੰ ਇਹਨੂੰ ਪੁੱਛ ਕੇ ਕਹਿੰਦੇ ਕੀ ਹਾਲ ਆ ਪੰਧੇਰ ਜੀ? ਆ ਦੇਖ, ਕਹਿੰਦਾ ਤੂੰ ਨੱਤੀਆਂ ਵਾਲਿਆ। ਲੈ ਬਾਈ, ਦੂਜੀ ਸਾਈਡ ਵੀ ਹੋ ਗਿਆ। ਇਹ ਤੇ ਲਿਖ ਦੇਣਾ ਸਤਨਾਮ ਬਾਈ ਦਾ ਨਾਮ। ਪੂਰੀ ਆਪਦੀ ਪੂਰੀ ਨਿਭਾ ਰਹੇ ਨੇ ਪੰਚ ਸਾਹਿਬ।
ਸਰਪੰਚ ਸਾਹਿਬ ਵੀ ਖੜੇ ਨੇ ਇੱਧਰ।
ਇਹਦਾ ਸਰਪੰਚ ਸਾਹਿਬ ਦਾ ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ ਤੁਸੀਂ?
ਮੋਟੀ ਕਹਿੰਦਾ ਕੁੜੀਆਂ ਦੇ ਵਿਆਹ ਕਰਾਉਣੇ ਨੇ ਬਾਈ, ਸਤਨਾਮ ਦੀ ਯਾਦ 'ਚ ਕਰਾ ਦਾਂਗੇ ਆਪਾਂ। ਠੀਕ ਆ, ਭਵਾਨੀਗੜ੍ਹ ਵਾਲੇ ਚੋਬਰ।
ਗੋਰਖੇ ਜਨਮ ਦਿਨ ਤੇ ਹੀ ਕਰਿਆ ਕਰਾਂਗੇ ਸਾਰਾ ਕੁਝ।
ਠੀਕ ਹੈ ਅੰਕਲ ਜੀ। ਟੂਰਨਾਮੈਂਟ ਤਾਂ ਆਪਾਂ ਛੱਡ ਹੀ ਦੇਣਾ, ਬਲੱਡ ਕੈਂਪ ਕਰਿਆ ਕਰਾਂਗੇ ਆਪਾਂ।
ਸਾਡੇ ਤਾਂ ਇਹੀ ਆ ਪੱਲੇ, ਤਾਂ ਅਸੀਂ ਤਾਂ ਆਹੀ ਕਰ ਸਕਦੇ।
ਉਹ ਉੱਥੇ ਨੀਲਾ ਪਿੰਡ ਮਾਰ ਦੇਣਾ।
ਹਾਂ, ਉੱਥੇ ਮਾਰ ਦੇਣਾ।
ਪਿਆਰ ਨਾਲ ਸਾਡੇ ਤੇ ਜੋ ਮਰਜ਼ੀ ਕਰਾ ਲਾ।
ਭਰਾ ਖੜੇ ਨੇਗੇ।
ਨਾ ਯਾਰ, ਅਸੀਂ ਪਹਿਲਾਂ ਨਾ ਅਸੀਂ ਪਹਿਲਾਂ ਵਿਆਹ ਵੀ ਤੇ ਕਹਿੰਦਾ ਕਹਿੰਦਾ ਵਿਆਹ ਕਰਾਂਗੇ।
ਪੁਲਿਸ ਆ ਗਈ ਤੀ ਯਾਰ ਬਾਬੇ ਪਹਿਲਾਂ ਹੈ। ਆਹ ਡੌਲਾ ਆ ਗਿਆ ਬਾਈ ਤੇਰਾ, ਡੌਲਾ ਆ ਗਿਆ, ਦੇਖ ਲਿਆ। ਪਰ ਇਹ ਕੰਮ ਦਾ ਨਹੀਂ ਹੈਗਾ, ਮੈਂ ਦੇਖ ਲਿਆ। ਜੇ ਕੰਮ ਦਾ ਹੁੰਦਾ ਮੈਨੂੰ ਨਾ ਆਉਣਾ ਪੈਂਦਾ ਇੱਥੇ। ਸਾਡੇ ਅੰਕਲ ਜੀ ਖੜੇ ਨੇ ਇੱਧਰ।
ਸਾਰੇ ਬੰਦੇ ਆਪਣੀ ਨੇ ਧੁਰ ਤੱਕ। ਇਹ ਯਾਰ ਕਿਸੇ ਨੇ ਸਤਨਾਮ ਦਾ ਨਾਮ ਵਢੇ ਕੇ ਆਪਦਾ ਨਾਮ ਲਿਖ ਲਿਆ ਸੀ, ਤਾਂ ਕਰਕੇ ਸਾਰੇ ਚੋਪਰ ਇਕੱਠੇ ਹੋਏ ਨੇ ਇੱਥੇ।
ਆਹ ਵੇਖ ਲੈ ਯਾਰ, ਆਪਣੀ ਬੰਦੇ ਨਹੀਂ ਕਰਦੇ।
ਹਾਂ ਜਾ ਓਏ ਪਿੰਦੇ, ਚੈਨਲ ਨਹੀਂ ਸ਼ੱਕਰਪਾਰਾ, ਚੈਨਲ ਸ਼ੱਕਰਪਾਰਾ ਨਹੀਂ ਕਰਿਆ ਤਾਂ ਹੁਣ ਤੱਕ।
ਹੁਣੀ ਕਰ, ਹੁਣੀ ਹੁਣੀ ਖੋਲ ਇਹਨੂੰ, ਔਨ ਕਰ।
ਕਰਾਓ ਸ਼ੱਕਰਪਾਰਾ ਇਹ ਤੋਂ।
ਮੇਰਾ ਤਾਂ ਕਰਿਆ ਹੋਇਆ ਯਾਰ,
ਬਹੁਤ ਗਲਤ ਗੱਲ ਆ। ਦੇਖਦੇ ਆ YouTube
ਇਹ ਤੇ ਥੋੜੀ ਦੇਖੂ।
ਮੇਰਾ ਫੋਨ ਫੁੱਟ ਗਿਆ ਸੀ ਨਾ, ਮੈਂ ਤਾਂ ਕਰਕੇ
ਉਹਦੇ ਖੋਲ, YouTube ਖੋਲ।
ਖੋਲ, YouTube ਦੇਖ ਇਹਨੂੰ, ਫਿਰ ਸਜ਼ਾ ਲਾਈਏ ਜਿਹਨੇ ਨਹੀਂ ਕਰਿਆ ਸਬਸਕ੍ਰਾਈਬ।
ਇਹ ਛੱਡ ਦੇ, ਮੈਂ ਕਰ ਦਿੰਦਾ।
ਕਰਿਆ ਹੋਇਆ।
ਤੂੰ ਲੋਕ ਖੋਲ।
ਲਿਖਿਆ ਗੋਰਖਾ ਸਿੱਧੂ ਐਂ ਤਾਂ ਲੋਕ ਹੀ ਬਾਹਲੇ ਲਾਈ ਖੜਾ ਤੂੰ ਤਾਂ ਪਿੰਦਿਆ।
ਉਹ ਫੋਨ ਫੁੱਟ ਗਿਆ ਸੀ ਮੇਰਾ ਚੇਂਜ।
ਕੁਛ ਰਾਜ ਹੈ, ਕੁਛ ਰਾਜ ਹੈ।
ਉਹ ਸਮੋਸੇ ਮੰਗਾ ਲਾ, ਉਹ ਬਣੇ ਬਣੇ ਪਏ ਨੇ।
ਹੋਰ ਮੰਗਾ ਲਾ ਆਮਣਾ ਗੋਰਖਾ ਸਿੱਧੂ ਵਲੌਗਸ।
ਕਿਹਨੂੰ ਕਹੇਗਾ? ਉਹ ਸਮੋਸੇ ਚੱਕ ਲਿਆ ਉੱਥੋਂ, ਮੁੰਡੇ ਖੜੇ ਨੇ, ਖਾ ਲਾਂਗੇ ਨਾਲ
ਖੜ ਜਾ, ਆ ਕੀ ਹੋ ਗਿਆ?
ਹੋਰ ਐਂ ਖਾ ਲਾਂਗੇ,
ਖਾ ਲਾਂਗੇ। ਹੋਰ
ਲਿੰਕ ਜਿਆਦਾ ਭੇਜ ਦਿੰਦਾ ਮੈਨੂੰ।
ਪੇਸ ਦੇ ਲਾ
ਹੁਣ ਤਾਂ ਖੜੇ ਤਾਂ ਸੀ।
ਪੰਜਾਹ ਸੱਠ ਜਿੰਨੇ ਵੀ ਹੈਗੇ, ਪੰਜਾਹ ਸੱਠ ਬਣੇ ਹੋਏ ਸਮੋਸੇ ਚੱਕ ਲਿਆ। ਅੱਗਾ ਦੋ ਚਾਰ।
ਪੂਰੀ ਬਾਈ ਬੰਦੇ ਆਪਣੇ ਨਹੀਂ ਚੈਨਲ ਸਬਸਕ੍ਰਾਈਬ ਕਰਿਆ।
ਆਹ ਦੇਖ ਲੈ, ਆਹ ਦੇਖ ਲੈ।
ਆਹ ਦੇਖ ਲੈ, ਕਰਿਆ ਨਹੀਂ ਓਏ।
ਇਹ ਕਿਵੇਂ ਰਹਿ ਗਿਆ ਓਏ ਭੈਣ ਦਾ ਯਾਰ?
ਹੈ ਬਾਈ।
ਮੜਾ ਦੱਸੀ ਯਾਰ, ਮੈਂ ਮੜਾ ਘੱਟ ਪੜ੍ਹੇ ਲਿਖਿਆ।
ਹਾਂ, YouTube ਤੇ ਕਰ ਮੋਂਟੀ ਕਰੋ।
ਜੋ ਖੋਲ ਬਈ
ਆਹ ਸਾਡਾ ਗੁਰੀ ਬਾਈ ਆ, ਸੀਨੀਅਰ ਬੰਦਾ ਗਾ, ਐਨ four by four turbo engine.
ਗਿਆਰਾਂ ਬਾਈ ਬਾਈ ਕਿਹੜਾ ਬਲੌਗ ਪਾਇਆ ਤਾ ਨਵਾਂ? ਆਹ ਤਾਂ ਮੈਂ ਦੇਖਿਆ ਹੋਇਆ ਤਾਂ ਬਿੰਦਾ ਸੋਹੀ ਵੀ ਆ ਗਿਆ ਹੈ, ਦੇਖਦਾ ਨਹੀਂ ਹੈਗਾ ਕਿ ਨਾਮ ਗੁਰੀ ਬਾਈ ਨੂੰ ਸਭ ਦੇ ਯਾਦ ਨੇ।
ਤੈਂ ਤਿੰਨ ਦਸ ਵਜੇ ਆ ਗਏ ਰਾਮਪੁਰੇ ਵਾਲੇ। ਹਾਂ ਦੇਖ ਲਾ, ਮਿਲਿਆ ਨਹੀਂ ਤੂੰ ਗੁਰੀ ਬਾਈ ਨੂੰ? ਲਿਖਿਆ ਗਿਆ ਨੌ ਜੀ, ਚੱਕੋ। ਕਿਉਂ ਟੀਪੂ, ਕੋਈ ਫਾਇਦਾ ਨਹੀਂ ਤੇਰੇ ਡੌਲਿਆਂ ਦਾ ਓਏ। ਲਿਖਿਆ ਗਿਆ ਜੀ ਨੌ ਦੋਨੇ ਪਾਸੇ, ਜਿਹੜਾ ਕੰਮ ਕਰਨਾ ਇਹਦੀ ਗੋਪੀ ਉਸਤਾਦ ਜੀ। ਕਿਉਂ ਜੀ, ਓਕੇ ਰਿਪੋਰਟ? ਹਾਂਜੀ, ਡੋਲਾ ਕਢਾ ਲਓ ਜੀ ਯਾਰ, ਡਨ ਹੋ ਗਿਆ ਕੰਮ। ਲੈ ਦੇਖੋ ਜੀ, ਬਾਈ ਨੂੰ ਟੱਟੀ ਦਾ ਜ਼ੋਰ ਪੈ ਗਿਆ, ਬਾਈ ਸੰਗੀ ਜਾਂਦਾ। ਹੋ ਸਾਹਮਣੇ ਕਿਰੇ ਵਗ ਜਾ, ਆਪਣੇ ਘਰ। ਓਏ ਜਾ ਬਾਈ ਨੂੰ ਕਰਾ ਕੇ ਲਿਆ, ਪੋਟੀ ਕਰਾ ਕੇ ਲਿਆ। ਜਾਓ ਜੀ, ਕਰਕੇ ਆਓ ਪੋਟੀ, ਫਿਰ ਸਮੋਸੇ ਖਵਾਵਾਂਗੇ ਤੁਹਾਨੂੰ। ਹੋਰ ਸੰਗਦਾ ਯਾਰ। ਸਤਨਾਮ ਖੱਟੜਾ ਬਹੁਤ ਘੈਂਟ ਬੰਦਾ ਸੀ ਇਹ। ਤਾਂ ਹੈ ਨਹੀਂ ਆਪਣੇ ਚ, ਪਰ ਬੰਦਾ ਵਧੀਆ ਸੀਗਾ। ਉਹਦੀ ਯਾਦਗਾਰ ਬਣਾਈ ਹੋਈ ਆ। ਆਹ ਘਰ ਵਾਲਿਆਂ ਨੇ ਫ੍ਰੀ ਚ ਦਿੱਤੀ ਹੋਈ ਜਗ੍ਹਾ ਜੀ, ਲਾਈਟ ਵੀ ਫ੍ਰੀ ਚ। ਵਧੀਆ ਕੰਮ ਕਰਿਆ ਹੋਇਆ, ਘੈਂਟ ਬੰਦਾ ਸੀਗਾ। ਹਾਂਜੀ, ਲਿਆਉਣਾ ਕੋਈ ਨਹੀਂ, ਚੱਲਦੇ ਆ, ਮੈਂ ਲਿਆਉਂਗਾ। ਬਹਿ ਜਾਓ, ਨਹੀਂ ਚੱਲੇ ਬੈਠਿਆ ਕਰੋ ਤੁਸੀਂ, ਤੱਤੇ ਨਾ ਚੱਲਿਆ ਕਰੋ ਵਾਲੇ। ਕੀ ਹੋਇਆ, ਡਰ ਗਿਆ ਸੀ ਬੇਟਾ? ਪੁਲਿਸ ਆ ਗਈ, ਵਾਰ-ਵਾਰ ਪੁੱਛੀ ਜਾਂਦਾ ਹੈ ਓਏ, ਵਾਰ-ਵਾਰ ਪੁਲਿਸ ਜਾਂਦਾ।
ਪੁਲਿਸ ਪੁਲਿਸ
ਉਹ ਪੁਲਿਸ ਆ ਗਈ ਦੀ ਕੀ ਕਹਿੰਦੀ? ਪੁਲਿਸ ਆ ਗਈ ਦੀ ਕੀ ਕਹਿੰਦੀ?
ਰੋਹਿਤ ਦੀ ਗੱਲ ਕਰ ਰਿਹਾ ਮੈਂ, ਰੋਹਿਤ ਨੂੰ ਨਹੀਂ ਕਹਿੰਦਾ ਹੋ ਰਿਹਾ ਤੂੰ।
ਰੋਹਿਤ ਨੂੰ ਤਾਂ ਹੀ ਖਿੱਚ ਲੈਂਦੇ ਨੇ। ਉਰੇ ਆ, ਉਰੇ ਆ, ਕਿੱਥੋਂ ਆਇਆ ਤੂੰ ਰੋਹਿਤ? ਆ ਗਏ, ਆ ਗਏ ਜੀ, ਆ ਗਏ। ਆਹ ਪਹੁੰਚਾ ਕਹਿੰਦੇ, ਆਹ ਪਹੁੰਚਾ ਸਾਡੀ। ਲੈਣ ਦੇਖੋ ਗੱਡੀਆਂ ਦੀ ਪਿੱਛੇ, ਉਹ ਪਿੱਛੇ ਤੱਕ ਲੈਣ ਆਪਣੀ ਹੋ ਗੱਡੀਆਂ ਦੀ। ਬਹੁਤ ਗਿਣਤੀ ਵਿੱਚ, ਬਹੁਤ ਗਿਣਤੀ ਵਿੱਚ ਚੋਬਰ ਪਹੁੰਚੇ ਹੋਏ ਨੇ ਕਹਿੰਦੇ, ਬਹੁਤ ਗਿਣਤੀ 'ਚ।
ਕੱਚਾ ਨਿਕਲ ਗਿਆ ਕੰਮ, ਕੱਚਾ ਨਿਕਲ ਗਿਆ ਕੰਮ
ਹੈ ਕੱਚਾ ਹੁਣ ਯਾਰ ਉਹੀ ਨਹੀਂ ਆਇਆ ਬੰਦਾ,
ਓਏ, ਹੋਈ ਨਹੀਂ ਭਲਵਾਨੀ।
ਬੰਦਾ ਨਹੀਂ ਆਇਆ ਜੀ, ਬੰਦਾ ਹੀ ਨਹੀਂ ਆਇਆ, ਹੁਣ ਕਰ ਵੀ ਕੀ ਸਕਦੇ ਆ। ਆਹ ਬੰਦਾ ਜੀ ਸਾਡੀ ਪੁਲਿਸ ਵਾਲੀ, ਇਹਨੂੰ ਪਤਾ ਨਹੀਂ ਚਾਹ ਕੇ ਕਾਹਤੋਂ ਲੈਂਦੇ ਨੇ ਬੰਦੇ ਨੂੰ। ਹਾਂਜੀ ਬਾਬੇ ਉਹ ਮੁਕੇਸ਼ ਡਾਊਨ ਆ ਗਿਆ ਇੱਧਰ ਦੇਖੋ, ਛੁਰੇ ਵਾਲਾ ਪਿਸਤੌਲ ਤਾਂ ਹਰ ਕੋਈ ਰੱਖਦਾ।
ਤੇ ਮੁਕੇਸ਼ ਮੁਕੇਸ਼
ਤੇ ਇੱਧਰ ਆ ਕਾਹ ਡਾਲੇਗਾ, ਇਹਦਾ ਢਿੱਡ ਜਾ ਲਾ ਯਾਰ ਮੋਟੇ ਦਾ।
ਦੇਖੀ ਬਾਈ ਕੱਟ ਨਾ ਲਈ।
ਬੱਚਾ ਵੱਡੀ ਢਿੱਡ ਚੋਂ
ਹਾਂ ਮਾਰ ਮਾਰ,
ਇੱਧਰ ਓਏ ਛੇ ਮਹੀਨੇ ਦਾ ਗੱਲਾਂ ਵੱਢ ਰਹੀਆਂ ਨੇ ਆਂਸੂ ਦੀਆਂ ਅਸਲ ਵਿੱਚ ਨਾ ਅਸਲ ਵਿੱਚ ਛੋਟੇ ਹੁੰਦੇ ਤੋਂ ਇਹਨੂੰ ਆਦਤ ਪਈ ਵੀ ਆ ਰੱਖਣ ਦੀ, ਇਹ ਨਸਬੰਦੀ ਚ ਪਹਿਲਾਂ ਹੀ ਮੇਰੇ ਵਾਲੇ ਬਾਲ ਉਦੋਂ ਦਾ ਪੱਕੀ ਦਾ।
ਹਾਂ ਗੱਲਾਂ, ਹਾਂ ਓਏ ਉਹ ਗੱਲਾਂ ਤੋਂ ਲਾ ਦੇ ਮਾਸ, ਉਹਦੀਆਂ ਗੱਲਾਂ ਤੋਂ ਲਾ ਦੇ ਮਾਸ ਆ, ਲਾ ਦੇ ਲਾ ਦੇ। ਆ ਜਾ ਓਏ ਆ ਜਾ ਆ ਜਾ, ਆ ਜਾ।
ਫੜ ਲਾ ਉਹ ਲੱਗ ਜੂ ਲੱਗ ਜੂ, ਲਾਉਣਾ ਹੀ ਤਾਂ ਹੈਗਾ।
ਲਾ ਦੋ ਲਾ ਦੋ।
ਜੱਫਾ ਪੈ ਚੁੱਕਿਆ।
ਲਓ ਜੀ ਸੱਜਣੋ, ਭੱਲ ਮਾਜਰੇ ਪਹੁੰਚ ਗਏ ਦੁਬਾਰੇ ਪੇਟ ਪੂਜਾ ਕਰਕੇ। ਆਹ ਦੇਖੋ ਆਪਣੇ ਸਤਨਾਮ ਦਾ ਬੁੱਤ ਬਣਿਆ ਹੋਇਆ ਯਾਦਗਿਰੀ। ਤੇ ਜਿਹੜਾ ਰੌਲਾ ਸੀਗਾ ਮੇਨ ਯਾਰ ਆ ਗੇਟ ਦਾ ਸੀਗਾ। ਇਹ ਸਤਨਾਮ ਦੀ ਯਾਦ 'ਚ ਨਾ ਪੰਚਾਇਤ ਵੱਲੋਂ ਸਾਰਾ ਐਮ ਐਲ ਏ ਵੱਲੋਂ ਮਤਾ ਪਾਇਆ ਹੋਇਆ ਸੀ, ਪਰ ਕੋਈ ਬੰਦਾ ਸਤਨਾਮ ਦੀ ਨਾਂ ਦੀ ਥਾਂ ਤੇ ਆਪਦੇ ਲਾਣੇਦਾਰ ਦਾ ਨਾਂ ਪਾ ਗਿਆ ਤੇ ਫਿਰ ਇਹ ਕੰਮ ਅੜਿਆ ਹੋਇਆ ਸੀਗਾ ਅੱਜ। ਤਾਂ ਅਸੀਂ ਸਾਰੇ ਚੋਬਰ ਇਕੱਠੇ ਹੋਏ ਸੀ ਇੱਥੇ, ਸਤਨਾਮ ਦਾ ਨਾਂ ਲਿਖਿਆ ਦੋਨੇ ਪਾਸੇ ਗੇਟ ਦੇ। ਚੋਬਰ ਬੈਠੇ ਨੇਗੇ, ਕਹਿੰਦੇ ਚੋਬਰ ਗੱਡੀਆਂ ਹੀ ਗੱਡੀਆਂ ਹੋਈਆਂ ਪਈਆਂ ਨੇ ਅੱਜ। ਆਹ ਸੀ, ਆਹ ਸੀ ਇੱਕ, ਇੱਕ ਪਿੱਛੇ ਤਿੰਨ ਗੱਡੀਆਂ। ਆ ਹੈ ਪਿੱਠ ਬੁੱਲ, ਮੈਂ ਝੂਠ ਨਹੀਂ ਬੋਲਦਾ, ਇਹ ਪਿੱਠ ਬੁੱਲ ਇੱਕ ਆ ਸੀਗਾ।
ਪਿਟਬੁਲ
ਇਹ ਸਾਡੇ ਸਤਨਾਮ ਭਰਾ ਦਾ ਰੂਮ ਭਾਈ, ਚੋਬਰ ਚਾਹ ਪੀਂਦੇ ਨੇ। ਉਧਰ ਨਹੀਂ ਗਏ ਇਹ। ਓਏ ਹਰਮਨ ਕਿੱਥੇ ਆ? ਹਰਮਨ ਕਿੱਥੇ ਆ?
ਰੱਖ ਕੇ ਲੈ ਗਏ ਉਹਨੂੰ।
ਸਕੂਲ ਗਿਆ ਹੋਇਆ? ਕਰੋ ਚੈੱਕ ਜੀ, ਜਾਣਦੇ ਸਾਰੀ ਜਾਣਦੇ ਇੱਕ ਵਾਰ ਚ। ਅੰਸ਼ੂ, ਅੰਸ਼ੂ ਭਾਈ ਨਹੀਂ ਅੱਜ ਦਿਖਾਈ ਦੇ ਉਹ।
ਹਾਂ, ਹੋਰ ਨਾਲ ਨਾ ਪੰਗਾ ਛੇੜ ਲੈਣਾ, ਬਸ ਗੱਲ ਇਹ ਹੈ। ਦੋਏ ਕੁੱਤੇ ਨੇ ਮਾੜੇ।
ਪਹੁੰਚ ਚੁੱਕੇ ਨੇ ਜਿੰਦੀ ਜੀ। ਬਲੌਗ ਚ ਦੇਖੀ ਚੱਲ।
ਸਟਾਰਟ ਹੈ ਜੀ।
ਇੰਨੇ ਕੀ ਆ ਬਾਈ, ਅਸੀਂ ਤਾਂ ਬਲਵੰਤ ਬਾਈ ਹੋ ਸਕਦਾ ਜਮਾ।
ਚਲੋ ਫਿਰ।
ਮੁੰਡੇ ਪਾ ਰਹੇ ਨੇ ਚਾਲੇ ਭਾਈ ਪਿੰਡਾਂ ਨੂੰ। ਹੁਣ ਜਿਹੜਾ ਕੰਮ ਕਰਨਾ ਸੀ ਉਹ ਅਸੀਂ ਕਰ ਚੁੱਕੇ ਆ, ਮਿਸ਼ਨ ਸਕਸੈਸਫੁਲ। ਤੇ ਬੰਦੇ ਸਾਡੇ ਸਾਡੇ ਬੰਦੇ ਦੋ ਗੁੰਦੇ ਯਾਰ ਨਿਕਲ ਗਏ, ਰੋਹਿਤ ਗਿੱਲ ਬੰਦੇ ਉਹਨਾਂ ਨੂੰ ਚੰਡੀਗੜ੍ਹ ਲੈ ਗਿਆ। ਕੋਈ ਗੱਲ ਨਹੀਂ, ਗਾਹਾਂ ਤੋਂ ਨਾਲ ਨਹੀਂ ਲੈ ਕੇ ਆਉਣਾ, ਦੇਖੋ ਝੱਟ ਉਹਨਾਂ ਨਾਲ। ਉਹ ਬੰਦੇ ਲੜੀ ਜਾਂਦੇ ਨੇ ਅੱਗੇ ਬੈ ਅੱਗੇ ਬੈਠਣ ਵਿੱਚ ਹੀ ਲੜੀ ਜਾਂਦੇ ਨੇ, ਲੈ ਅੱਗੇ ਬੈਠਣ ਵਿੱਚ ਹੀ ਲੜੀ ਜਾਂਦੇ ਨੇ ਬੰਦੇ। ਹੱਦ ਹੋ ਗਈ ਤੁਹਾਡੀ। ਜਵਾਕ ਹੋ, ਨਿਆਣੇ ਹੋ। ਉਹ ਇਹ ਮੋਟਾ ਸੀਗਾ, ਇਹਨੂੰ ਬਿਠਾ ਦਿੰਦਾ। ਮੈਂ ਕਿਹਾ ਇਹ ਮੋਟਾ ਦੀ ਆ, ਮਗਰ ਔਖਾ ਕਰੂ ਇਹ। ਸਤਿ ਸ੍ਰੀ ਅਕਾਲ ਜੀ, ਚੱਲੇ ਆ, ਫੇਰ ਆਵਾਂਗੇ। ਪ੍ਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ। ਉਹ ਦੇਖੋ ਸਾਹਮਣੇ। ਹਾਂਜੀ, ਪਿੰਡ ਪਹੁੰਚ ਗਏ ਆ, ਬੰਦੇ ਡ੍ਰੌਪ ਕਰਤੇ ਸਾਰੇ ਪਿੰਡ ਦੇ ਲਵੀ ਆ, ਬਸ ਹੁਣ ਪਹੁੰਚਣ ਵਾਲੇ ਆ। ਚੈੱਕ ਕਰੋ ਇੱਧਰ ਸਾਡੇ ਚੋਬਰ। ਹਾਂ ਵੀ, ਕਿਵੇਂ ਰਿਹਾ ਦਿਨ ਫਿਰ?
ਨਾਟ ਯਾਰ ਕੇਸੀ ਪੂਰਾ।
ਓਕੇ ਜੀ। ਇਹਦਾ ਮੁੰਡਾ ਰਹਿੰਦਾ ਹੀ ਓਕੇ ਆ ਬਾਈ ਜਮਾ, ਗੱਲਬਾਤ ਸਿਰ ਹੀ ਇਹਦੀ। ਲਿੰਕ ਬੜੇ ਨੇ ਬਾਈ ਇਹ ਮੁੰਡੇ ਦੇ ਆ।
ਵਾਲਾ ਬਈ ਵਾਲਾ, ਮੈਂ ਤਾਂ ਸੁਣਦਾ ਸੁਣਦਾ
ਭੈਣ ਦਾ ਮੈਂ ਤਾਂ ਅੱਜ ਦੇਖੇ ਨੇ, ਮੈਂ ਆਪਾਂ ਨੂੰ ਤਾਂ ਕੀ ਜਾਣਦਾ ਹੀ ਨਹੀਂ ਰਾਤੀ ਓਏ।
ਉਹ ਹੌਲੀ ਬਈ ਵਰਨ ਵਾਲਿਆ
ਬਾਈ ਅੱਗੇ ਗੱਡੀਆਂ ਆਉਂਦਾ।
ਪਿੰਡ ਦਾ ਹੀ ਆ।